ਬਾਤ ਕਰੀਏ ਜੀ ਕਿਚਨ 'ਚ ਸਮਾਨ ਰੱਖਣ ਦੀ। ਸਭ ਤੋਂ ਪਹਿਲਾਂ ਜੀ ਮੈਂ ਕਰਨ ਲੱਗੀ ਹਾਂ ਗੈਸ ਚੁੱਲ੍ਹਾ ਸਾਫ਼। ਹੁਣ ਚੰਗੀ ਤਰ੍ਹਾਂ ਸਾਫ਼ ਕਰਕੇ ਸਭ ਤੋਂ ਪਹਿਲਾਂ ਮੈਂ ਸਿਲੰਡਰ ਟਿਕਾਉਣਾ, ਬਾਕੀ ਚੀਜ਼ਾਂ ਬਾਅਦ 'ਚ। ਚਲੋ ਜੀ, ਕਰਦੇ ਹਾਂ।
ਪੇਂਟ ਦਾ ਕੰਮ ਚੱਲ ਰਿਹਾ, ਬਟ ਆਹ ਰਸੋਈ ਸਾਡੀ ਫਿਨਿਸ਼ ਹੋ ਗਈ। ਵਧੀਆ ਕੰਮ ਕਰਿਆ ਮੁੰਡਿਆਂ ਨੇ। ਇਹ ਹੈਗੀ ਜਰਮਨ ਐਲੂਮੀਨੀਅਮ, ਬਹੁਤ ਸੋਹਣਾ ਕੰਮ ਕਰਿਆ। ਆਰ ਓ ਵਗੈਰਾ ਸਾਰੇ ਸਾਡੇ ਕਵਰ ਕਰਤੇ, ਵਧੀਆ ਕੰਮ ਕੀਤਾ ਜੀ। ਪੈਂਟਰੀ।
ਲੋ ਜੀ, ਮੈਂ ਆਪਣੀ ਕਿਚਨ ਨੂੰ ਸੈੱਟ ਕਰਨਾ ਸ਼ੁਰੂ ਕਰਤਾ। ਗੈਸ ਚੁੱਲ੍ਹਾ ਮੇਰਾ ਜੀ ਅੰਦਰ ਆ ਚੁੱਕਿਆ ਹੈ। ਫਾਈਨਲੀ ਡੇਢ ਮਹੀਨਾ ਹੀ ਹੋ ਚੁੱਕਿਆ ਹੈ ਬਾਹਰ ਖਾਣਾ ਵਗੈਰਾ ਬਣਦੇ ਨੂੰ, ਅੱਜ ਆਇਆ ਹੈ ਅੰਦਰ। ਸਾਫ ਸਫਾਈ ਕਰਕੇ ਮੈਂ ਚੁੱਲ੍ਹੇ ਵੀ ਅੰਦਰ ਰੱਖਤਾ ਤੇ ਹੁਣ ਮੈਂ ਜਿਹੜਾ ਸਮਾਨ ਹੈ ਉਹਨਾਂ ਨੂੰ ਵੀ ਦਰਾਜ਼ਾਂ 'ਚ ਰੱਖ ਦੇਵਾਂ ਤਾਂ ਕਿ ਥੋੜਾ ਕੰਮ ਕੰਪਲੀਟ ਹੋਵੇ ਮੇਰਾ। ਸਵੇਰੇ ਨੌਂ ਵਜੇ ਦੀ setting ਕਰਨ ਲੱਗੀ ਵੀ ਜੀ ਮੈਂ ਭਾਂਡਿਆਂ ਦੀ, ਤੇ ਕਾਫੀ ਹੱਦ ਤੱਕ ਮੈਂ ਪਲੇਟਸ ਵਗੈਰਾ ਜਿਹੜੀਆਂ ਉਹ ਅੱਧੀਆਂ ਸੁਕਾ ਸੁਕਾ ਕੇ, ਧੋ ਧੋ ਕੇ, ਸਾਰੀਆਂ ਡੱਬੇ ਸਾਰੇ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਸੁੱਕੇ ਕਰਕੇ ਰੱਖਤੇ ਇੱਧਰ। ਤੇ ਨੀਚੇ ਵੀ ਜਿਹੜੇ ਇੱਧਰ ਵਾਲੇ ਭਾਂਡੇ ਆ, ਇਹ ਵੀ ਮੈਂ ਸੁਕਾ ਕੇ ਸਾਰੇ ਚਮਚੇ ਕੜਛੀਆਂ ਵੀ ਮੈਂ ਰੱਖ ਚੁੱਕੀ ਹਾਂ। ਮੈਨੂੰ ਨਾ ਡਬਲ ਕੰਮ ਛਿੜ ਗਿਆ, ਕਿਉਂਕਿ ਪਹਿਲਾਂ ਵੀ ਮਾਂਜ ਕੇ ਰੱਖੇ ਤੇ ਫਿਰ ਮੈਂ ਇਹਦੇ 'ਚ ਰੱਖਣ ਕਰਕੇ ਫਿਰ ਦੁਬਾਰੇ ਸੁਕਾ ਕੇ ਰੱਖੇ। ਤੇ ਇਹ ਜਿਹੜਾ ਸਾਡਾ ਮਾਰਬਲ ਹੈ ਨਾ, ਥੋੜਾ ਜਿਹਾ ਰਸੋਈ ਕਿਚਨ ਤੋੜਨੇ ਕਰਕੇ ਖਰਾਬ ਹੋ ਗਿਆ ਥੋੜੀ। ਹੁਣ ਮੈਂ ਸਫਾਈ ਬਾਅਦ ਚ ਕਰੂੰਗੀ। ਜੇ ਉਹ ਇੱਧਰ ਵੀ ਲਾਏ ਆ ਮੈਂ, ਹਲੇ ਸੁੱਕੂਗੇ, ਫਿਰ ਇਹਨਾਂ ਨੂੰ ਸੈੱਟ ਕਰੂੰਗੀ। ਸਵੇਰ ਦੀ ਨੌਂ ਵਜੇ ਦੀ ਲੱਗੀ ਵੀ ਹੈ ਜੀ, ਸ਼ਾਮ ਦੇ ਪੰਜ ਵਜੇ ਹੈ ਜੀ। ਆਹ ਦੇਖੋ ਹਾਲ ਮੌਸਮ ਦਾ, ਪੂਰਾ ਹਨੇਰਾ ਹੋ ਚੁੱਕਿਆ ਹੈ। ਮੈਂ ਵੀ ਭਾਂਡੇ ਚੱਕ ਰਹੀ ਸੀ ਬਾਹਰ ਵਾਲੇ ਜਿਹੜੇ ਰੱਖੇ ਹੋਏ ਤੇ ਸਾਰੇ। ਮੈਂ ਕਿਹਾ ਚਲੋ ਬੜੇ ਭਾਂਡੇ ਵੀ ਧੋ ਕੇ ਰੱਖ ਦੇਵਾਂ, ਪਰ ਇੰਨੇ ਹਲੇ ਪਏ ਆ। ਪਰ ਮੌਸਮ ਦਾ ਹਾਲ ਦੇਖੋ, ਡਰ ਲੱਗਦਾ ਬਾਈ, ਫੋਨਾਂ ਪਰ ਬਿਜਲੀ ਵੀ ਪੈ ਜਾਂਦੀ ਹੈ, ਇਸ ਕਰਕੇ ਮੈਂ ਜ਼ਿਆਦਾ। ਦੇਖੋ ਤੂਫਾਨ ਆ ਗਿਆ ਪੂਰਾ, ਬਹੁਤ ਬੁਰਾ ਹਾਲ ਹੈ ਬਾਈ। ਕਿਆ ਹਾਲ ਹੋ ਚੁੱਕਿਆ, ਹਨੇਰਾ ਹੋ ਗਿਆ। ਉਧਰ ਸਾਡੇ ਇਨਵਰਟਰ ਦੀ ਲਾਈਟ ਬਲਦੀ ਹੈ, ਇੱਧਰ ਕਮਰੇ 'ਚ ਦੇਖੋ ਪੂਰਾ ਦਿਨ 'ਚ ਹਨੇਰਾ। ਮੌਸਮ, ਬਾਰਿਸ਼ ਸ਼ੁਰੂ ਹੋ ਗਈ ਸਾਡੇ, ਪੂਰੀ ਤੇਜ਼, ਪੂਰਾ ਹਨੇਰਾ। ਰਾਤ ਦੀ ਸਾਡੇ ਲਾਈਟ ਨਹੀਂ ਹੈਗੀ ਜੀ, ਤੇ ਹੁਣ ਅਸੀਂ ਸਵੇਰੇ ਸਵੇਰੇ ਅੱਜ ਕਰ ਰਹੇ ਆ ਕਰੋਕਰੀ ਸੈੱਟ। ਬਾਕੀ ਭਾਂਡੇ ਤਕਰੀਬਨ ਜ਼ਿਆਦਾਤਰ ਮੇਰੇ ਹੋ ਚੁੱਕੇ ਆ।
ਕੱਪ ਲਾ ਲੈਣ ਦੇ ਯਾਰ।
ਤੇ ਹਲੇ setting ਹੋ ਰਹੀ ਹੈ, ਬਾਕੀ ਜਦ ਫਾਈਨਲ ਹੋ ਜੂਗੀ ਤੁਹਾਨੂੰ ਦੁਬਾਰੇ ਲੁੱਕ ਦਿਖਾਉਂਗੀ ਪੂਰੀ। ਸੱਤਰ ਪਰਸੈਂਟ ਮੇਰੀ ਕਰੋਕਰੀ ਵੀ ਸਾਰੀ ਸੈੱਟ ਹੋ ਚੁੱਕੀ ਹੈ। ਕੱਪ ਕੁੱਪ ਸਭ ਕੁਝ ਸੈੱਟ ਕਰਤਾ ਮੈਂ ਤਾਂ, ਡਿਨਰ ਸੈੱਟ ਵੀ ਰੱਖਤੇ। ਹਲੇ ਵੀ ਭਾਂਡੇ ਪਏ ਆ, ਪਰ ਸਾਡੇ ਲਾਈਟ ਨਹੀਂ ਹੈਗੀ। ਲਾਈਟ ਕਰਕੇ ਮੈਨੂੰ ਦਿੱਕਤ ਆ ਰਹੀ ਆ ਕੰਮ ਦੀ। ਥੋੜ੍ਹਾ ਬਹੁਤਾ ਚਲੋ ਜਿੰਨਾ ਹੋਇਆ ਉਨਾ ਮੈਂ ਕਰਿਆ ਏ। ਇੱਧਰ ਵੀ ਭਾਂਡੇ ਭੁੰਡੇ ਮਾਂਜ ਕੇ ਮੈਂ ਹੁਣ ਟਿਕਾਏ ਆ ਸਾਰੇ। ਸਾਡੇ ਜੀ ਰਾਤ ਹਨੇਰੀ ਚੱਲੀ ਬਹੁਤ ਜ਼ਿਆਦਾ, ਉਹਦੇ ਕਰਕੇ ਲਾਈਟ ਚਲੇ ਗਈ ਤੇ ਬਸ ਮੈਂ ਬਾਕੀ ਸਾਰੀ ਲਾਈਟ ਬੰਦ ਕਰਕੇ ਇੱਕ ਹੀ ਪੱਖਾ ਚਲਾਇਆ ਹੋਇਆ ਹੈ। ਬਹੁਤ ਦਿੱਕਤ ਆ ਰਹੀ ਹੈ ਲਾਈਟ ਬਿਨਾਂ। ਅੱਜ ਹੈਗਾ ਜੀ ਦਿਨ ਵੀਰਵਾਰ ਦਾ ਤੇ ਅੱਜ ਰਾਤ ਸਾਡੇ ਉਰੇ ਬਹੁਤ ਜ਼ਿਆਦਾ ਹਨੇਰੀ ਚੱਲੀ ਤੀ ਤੇ ਬਾਰਿਸ਼ ਵੀ ਕਾਫੀ ਹੋਈ ਹੈ। ਲਾਈਟ ਜੀ ਸਾਡੇ ਲਾਈਟ ਖਰਾਬ ਹੋ ਗਈ, ਸਾਰੀ ਕਲੋਨੀ ਦੀ, ਮਤਲਬ ਕਿ ਲਾਈਟ ਨਹੀਂ ਹੈਗੀ, ਲਾਈਟ ਖਰਾਬ ਹੋ ਚੁੱਕੀ। ਅੱਜ ਵੀ ਸਾਰੇ ਲਾਈਟ ਹੈ ਨਹੀਂ ਤੇ ਸਵੇਰ ਦਾ ਕੰਮ ਜੀ ਬਸ ਲਾਈਟ ਤਾਂ ਬਲ ਰਹੀ ਹੈ, ਚਲੋ ਇਨਵਰਟਰ ਨਾਲ ਹਾਲੇ ਤੱਕ ਇਨਵਰਟਰ ਚੱਲ ਰਿਹਾ ਹੈ, ਪਰ ਫਿਰ ਵੀ ਜਿਹੜਾ ਕੰਮ ਲਾਈਟ ਦਾ, ਜਿੱਦਾਂ ਕੱਪੜੇ ਧੋਣੇ, ਹੋਰ ਸਾਰੀਆਂ ਸੈਟਿੰਗਾਂ ਕਰਨੀਆਂ, ਇਹ ਸਾਰੀਆਂ ਲਾਈਟ ਦੀਆਂ। ਪਰ ਫਿਰ ਵੀ ਮੈਂ ਚਲੋ ਔਖਾ ਸੌਖਾ setting ਕਰ ਰਹੀ ਹੈ। ਕਰੋਕਰੀ ਮੇਰੀ ਥੋੜ੍ਹੀ ਬਹੁਤੀ ਰਹਿ ਗਈ, ਬਾਕੀ ਸੈੱਟ ਹੋ ਚੁੱਕੀ ਹੈ। ਦੁਪਹਿਰ ਦਾ ਡੇਢ ਵੱਜ ਚੁੱਕਿਆ ਜੀ, ਸਵੇਰ ਦੀ ਲੱਗੀ ਵੀ ਹੈ। ਮੈਂ ਸਾਢੇ ਚਾਰ ਵਜੇ ਉੱਠੀ ਤੀ ਤੇ ਜਦੀ ਲੱਗੀ ਵੀ ਹੋਇਆ ਰੂਟੀਨ 'ਚ ਕੰਮ ਕਰਨ। ਹਲੇ ਵੀ ਕਾਫੀ setting ਰਹਿੰਦੀ ਹੈ ਜੀ, ਬਹੁਤ ਜ਼ਿਆਦਾ ਕੰਮ ਪਿਆ ਹਲੇ। ਲੱਗ ਜਾਣਾ ਮੈਨੂੰ ਹਫ਼ਤਾ ਕੁ ਹੋਰ setting ਕਰਦੀ ਨੂੰ। ਚਲੋ ਜੀ, ਪੇਂਟ ਵਾਲੇ ਪਹੁੰਚ ਚੁੱਕੇ ਆ ਜੀ ਬਾਹਰ, ਕੰਧਾਂ ਕਰ ਰਹੇ ਆ ਤੇ ਇੱਕ ਕਿਚਨ ਦੀਆਂ ਗਰਿੱਲਾਂ ਤੇ ਜਾਲੀਆਂ ਵੀ ਰਹਿੰਦੀਆਂ, ਉਹ ਵਾਲੇ ਨੇ ਕਰਨੀਆਂ ਹੈ। ਪਹਿਲਾਂ ਬਾਹਰ ਵਾਲੀ ਕੰਧ ਕਰਨ ਚਲੇ ਗਏ ਉਹ ਅੱਜ। ਤੇ ਹਨੇਰੀ ਮੀਂਹ, ਬੁਰਾ ਹਾਲ ਹੈ ਜੀ ਸਾਡੇ ਉਰੇ। ਹੁਣ ਵੀ ਲਾਈਟ ਆਈ ਨਹੀਂ ਹੈਗੀ, ਹਲੇ ਵੀ ਇੱਕ ਪੱਖਾ ਚੱਲਦਾ, ਬਾਕੀ ਸਾਰੀਆਂ ਲਾਈਟਾਂ ਬੰਦ ਮੈਂ ਕਰਕੇ ਬਹਿ ਗਈ। ਤੇ ਬਾਕੀ ਜੀ ਸੈਟਿੰਗਾਂ ਹੁਣ ਸ਼ੁਰੂ ਹੋ ਚੁੱਕੀਆਂ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.